ਸਵਾਗਤ ਆ ਮਿੱਤਰੋ ਤੁਹਾਡਾ Khush Bhana Farm YouTube channel ਉੱਤੇ। ਅੱਜ ਦੀ ਵੀਡੀਓ ਵੀ ਆਪਣੇ ਫਾਰਮ ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਤੋਂ। ਅੱਜ ਦੀ ਵੀਡੀਓ ਵਿੱਚ ਬਹੁਤ ਸੋਹਣੀਆਂ ਚੰਗੀਆਂ ਤਿੰਨ ਵਹਿੜਾਂ ਵਿਖਾਉਣੀਆਂ, ਕੱਲੀ ਕੱਲੀ ਬਾਰੇ ਕਰਾਂਗੇ ਡਿਟੇਲ 'ਚ ਗੱਲ। ਬਹੁਤ ਹੀ ਸਾਫ਼ ਸੁਥਰੀਆਂ ਤੇ ਸੋਹਣੀਆਂ ਵਹਿੜਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇੱਕ ਨੰਬਰ ਵਾਲੀ ਵਹਿੜ ਦੀ। ਇਸ ਨੇ ਦੂਜੇ ਸੂਏ ਸੂਣਾ, ਸੂਣ ਦੇ ਵਿੱਚ ਅਜੇ ਹਫਤਾ ਬਾਕੀ ਹੈ। ਇਸ ਨੇ ਪਹਿਲੇ ਨੇ 18 ਲੀਟਰ ਦੁੱਧ ਦਿੱਤਾ, ਐਤਕੀ ਆਰਾਮ ਨਾਲ 20-22 ਲੀਟਰ ਦੁੱਧ ਦਊਗੀ। ਸਾਫ ਹਵਾਨੇ ਦੀ ਹੈ, ਸੋਹਣੀ ਚੀਜ਼ ਹੈ। ਤੁਹਾਨੂੰ ਤੋਰ ਕੇ ਵਿਖਾਵਾਂਗੇ, ਤੁਰਦੇ ਹੋਏ ਤੁਸੀਂ ਕਰ ਸਕਦੇ ਹੋ ਚੈੱਕ। ਹਵਾਨੇ ਦੀ ਕੁਆਲਿਟੀ ਬਹੁਤ ਵਧੀਆ, ਰਾਜੀ ਪਲੀ ਸਮੀ ਵਹਿੜ ਆ। ਥਣ ਦੀ ਬਣਾਵਟ ਬਹੁਤ ਸੋਹਣੀ ਆ, ਚੈੱਕ ਕਰ ਸਕਦੇ ਹੋ। ਇੱਕ ਚੰਗੀ ਚੀਜ਼ ਕਹਿ ਸਕਦੇ ਹਾਂ, ਸਾਫ ਸੁਥਰਾ ਹਵਾਨਾ, ਸਾਫ ਸੁਥਰੀ ਵਹਿੜ ਆ, ਚੈੱਕ ਕਰ ਸਕਦੇ ਹੋ ਤੁਰਦੇ ਹੋਏ ਤੁਸੀਂ। ਕੁਆਲਿਟੀ ਵਾਈਜ਼ ਇੱਕ ਨੰਬਰ ਹੈ। ਦੁੱਧ ਵਾਲੇ ਵੀਰਾਂ ਵਾਸਤੇ ਬਹੁਤ ਵਧੀਆ ਆਪਸ਼ਨ ਆ। ਜੇ ਕਿਸੇ ਘਰੇਲੂ ਵੀਰ ਨੇ ਦੁੱਧ ਪੀਣ ਵਾਸਤੇ ਗਾਂ ਲੈਣੀ ਹੈ, ਉਹਦੇ ਵਾਸਤੇ ਬਹੁਤ ਵਧੀਆ ਰਹੂਗੀ। ਚੈੱਕ ਕਰ ਸਕਦੇ ਹੋ ਤੁਸੀਂ। ਆਓ ਹੁਣ ਆਪਾਂ ਗੱਲ ਕਰਦੇ ਹਾਂ ਦੂਜੇ ਨੰਬਰ ਵਾਲੀ ਵਹਿੜ ਦੀ। ਇਹ ਮੂੰਹੋਂ ਚਾਰ ਦੰਦ ਹੈ, ਸੂਣ ਦੇ ਵਿੱਚ ਅਜੇ ਇਹਦੇ 10 ਦਿਨ ਬਾਕੀ ਹੈ। ਪਹਿਲੇ ਸੂਏ ਸੂਣਾ, ਸਾਫ ਹਵਾਨਾ, ਗੁਲਾਬੀ ਥਣ, ਚੈੱਕ ਕਰ ਸਕਦੇ ਹੋ ਤੁਸੀਂ ਚੱਲਦੇ ਹੋਏ। ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਗੁਲਾਬੀ ਥਣ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਹਵਾਨਾ ਕੱਢੂਗੀ। ਵੇਖੋ, ਕੁਆਲਿਟੀ ਵਾਈਜ਼ ਇੱਕ ਨੰਬਰ ਕਹਿ ਸਕਦੇ ਹਾਂ। ਕਿਸੇ ਪਾਸਿਓਂ ਨਿੰਦਣਯੋਗ ਨਹੀਂ, ਹਰੇਕ ਪੱਖ ਤੋਂ ਪੂਰੀ ਹੈ, ਚੰਗੀ ਰਾਜੀ ਪਲੀ ਸਮੀ ਵਹਿੜ ਹੈ। ਜੇਕਰ ਇਸ ਤੋਂ ਆਪਾਂ ਦੁੱਧ ਦੀ ਉਮੀਦ ਕਰੀਏ ਤਾਂ ਆਰਾਮ ਨਾਲ 20 ਪਲੱਸ ਦੁੱਧ ਦੇ ਦੂਗੀ। ਬਾਕੀ ਸੇਵਾ ਤੇ ਬਹੁਤ ਨਿਰਭਰ ਹੁੰਦਾ ਹੈ, ਚੰਗੀ ਸੇਵਾ ਨਾਲ ਪਸ਼ੂ ਚੰਗਾ ਦੁੱਧ ਦਿੰਦਾ ਹੈ। ਕੁਆਲਿਟੀ ਵਾਈਜ਼ ਇੱਕ ਨੰਬਰ ਕਹਿ ਸਕਦੇ ਹਾਂ। ਆਓ ਹੁਣ ਆਪਾਂ ਗੱਲ ਕਰਦੇ ਹਾਂ ਅਗਲੀ ਵਹਿੜ ਦੀ। ਜਿਹੜੀ ਕਿ ਅਗਲੀ ਵਹਿੜ ਆ, ਇਸ ਦੇ ਵੀ ਸੂਣ ਦੇ ਵਿੱਚ ਅਜੇ 10 ਦਿਨ ਬਾਕੀ ਹੈ। ਮੂੰਹੋਂ ਦੋ ਦੰਦ ਆ, ਪਹਿਲੇ ਸੂਏ ਇਹਨੇ ਸੂਣਾ। ਕੁਆਲਿਟੀ ਵਾਈਜ਼ ਇੱਕ ਨੰਬਰ ਕਹਿ ਸਕਦੇ ਹਾਂ, ਚੱਲਦੇ ਹੋਏ ਕਰ ਸਕਦੇ ਹੋ ਚੈੱਕ। ਗੁਲਾਬੀ ਥਣ ਆ, ਸੋਹਣਾ ਥਣ ਲੱਗਾ, ਸਾਫ ਹਵਾਨੇ ਦੀ ਆ। ਇਹ ਵੀ 20 ਪਲੱਸ ਦੁੱਧ ਦੇ ਦੂਗੀ, ਬਾਕੀ ਸੇਵਾ ਤੇ ਬਹੁਤ ਨਿਰਭਰ ਹੁੰਦਾ। ਕੁਆਲਿਟੀ ਵਾਈਜ਼ ਤਿੰਨੇ ਵਹਿੜਾਂ ਬਹੁਤ ਜ਼ਿਆਦਾ ਚੰਗੀਆਂ। ਤੁਸੀਂ ਕੋਲੇ ਆ ਕੇ ਆਪਣੀ ਤਸੱਲੀ ਕਰਕੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਹੈ, ਉਹਨੂੰ ਤੁਸੀਂ ਖਰੀਦ ਕੇ ਲਿਜਾ ਸਕਦੇ ਹੋ।
ਹਵਾਨੇ ਦੀ ਕੁਆਲਿਟੀ ਇਸ ਵੈੜ ਦੀ ਚੈੱਕ ਕਰੋ, ਥਣ ਗੁਲਾਬੀ ਹੈ, ਸੋਹਣਾ ਥਣ ਲੱਗਾ, ਫੇਸ ਦੀ ਬਿਊਟੀ ਬਹੁਤ ਸੋਹਣੀ ਹੈ, ਸਮੀ ਪੂਰੀ ਹੈ। ਜਿਵੇਂ ਕਹਿ ਸਕਦੇ ਕਈ ਵਾਰ ਪਸ਼ੂ ਲਿੱਸਾ ਹੁੰਦਾ, ਪਰ ਇਹ ਸਮੀ ਪੂਰੀ ਹੈ, ਬਹੁਤ ਸਾਫ ਸੁਥਰੀ ਤੇ ਸੋਹਣੀ ਵੈੜ ਕਹਿ ਸਕਦੇ ਹਾਂ। ਜਿਹੜਾ ਕਿ ਇਹਨਾਂ ਦਾ ਮੁੱਲ ਹੈ ਉਹ ਵੀਡੀਓ ਵਿੱਚ ਨਹੀਂ ਕੀਤਾ ਗਿਆ, ਉਹ ਫੋਨ ਉੱਪਰ ਹੀ ਕੀਤਾ ਜਾਊਗਾ। ਤੁਸੀਂ ਕੋਲੇ ਆ ਕੇ ਆਪਣੀ ਤਸੱਲੀ ਕਰਕੇ ਜਿਹੜੀ ਗਾਂ ਤੁਹਾਨੂੰ ਪਸੰਦ ਆਉਂਦੀ ਹੈ, ਤੁਸੀਂ ਖਰੀਦ ਕੇ ਲਿਜਾ ਸਕਦੇ ਹੋ। ਬਾਕੀ ਆਪਣੀ ਇਸ ਵੀਡੀਓ ਨੂੰ ਲਾਸਟ ਤੱਕ ਵੇਖਣ ਵਾਸਤੇ ਧੰਨਵਾਦ। ਨਵੀਆਂ ਨਵੀਆਂ ਵੀਡੀਓ ਵਾਸਤੇ ਆਪਣੇ ਇਸ YouTube channel ਨਾਲ ਬਣੇ ਰਹੋ। ਆਪਣੀ ਵੀਡੀਓ ਨੂੰ ਕਰੋ ਲਾਈਕ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਆਪਣੇ ਵਿਚਾਰ ਜ਼ਰੂਰ ਦਿਆ ਕਰੋ। ਧੰਨਵਾਦ।